ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਹਰਦੇਵ ਬਾਈ ਦੇ ਘਰ ਤੋਂ। ਬਾਈ ਨੇ ਲਿਆ ਨਵਾਂ ਮਕਾਨ। ਅੱਜ ਉਹਨਾਂ ਦੇ ਮਕਾਨ ਦਾ ਸ਼ੁਭ ਮਹੂਰਤ ਹੈ। ਅੱਗੇ ਤੁਹਾਨੂੰ ਆਪਾਂ ਸਾਰਾ ਮਕਾਨ ਦਿਖਾਵਾਂਗੇ ਵੀ ਕਿੱਦਾਂ ਦਾ ਬਣਿਆ ਹੋਇਆ। ਲਓ ਜੀ, ਦੇਖੋ ਬਾਈ ਦਾ ਮਕਾਨ।
ਇੱਥੇ ਦੇਖ ਟੋਕਰੇ।
ਨਾ, ਬਾਹਰ ਚ ਖਾਦੀ। ਹਾਂ, ਤੈਨੂੰ ਪਹਿਲੀ ਮਾਰਨੀ ਸੀ। ਇਹਨੇ ਤੈਨੂੰ ਬੈਲ ਮਾਰਨੀ ਸੀ। ਨਾ, ਬੈਲ ਮਾਰਨੀ ਸੀ। ਘੰਟੇ ਘੰਟੇ ਬਾਅਦ ਤਾਂ ਮੈਨੂੰ ਗੱਲ ਕਰਦਾ ਹੈ। ਤੂੰ ਸੱਚ ਬੋਲ ਗਿਆ।
ਆਹ ਹਲਵਾਈ ਸਾਹਿਬ ਨੇ ਬਾਈ, ਮਿਲੋ। ਪ੍ਰੋਗਰਾਮ ਹੁੰਦਾ ਕੋਈ, ਜ਼ਰੂਰ ਦੱਸਿਆ ਕਰੋ ਇਹਨਾਂ ਨੂੰ। ਇਹਦਾ YouTube ਤੇ। ਆਹ ਹਲਵਾਈ ਸਾਹਿਬ ਨੇ ਬਾਈ, ਮਿਲੋ। ਪ੍ਰੋਗਰਾਮ ਹੁੰਦਾ ਕੋਈ, ਜ਼ਰੂਰ ਦੱਸਿਆ ਕਰੋ ਇਹਨਾਂ ਨੂੰ। ਬਣਾ ਜਲੇਬੀਆਂ ਬਣਾ ਦੇ।
ਕੁਰਸੀ ਲੈ ਕੇ ਦੇਵਾਂ?
ਕਰਤਾ ਬਈ ਹਲਵਾਈ ਨੇ ਕੰਮ ਸਟਾਰਟ ਜਲੇਬੀਆਂ ਦਾ।
ਥੋੜਾ ਜੀਰਾ ਭੁੰਨ ਕੇ।
ਜੱਸੀ ਆਇਆ, ਮੂਵੀ ਚ ਆ ਜਾ।
ਜੱਸੀ ਵੀ ਆ ਗਿਆ ਇੱਧਰੋਂ।
ਉਹਦਾ ਕਹਿੰਦੇ ਪਤਾ ਨਹੀਂ ਬਈ ਸਾਨੂੰ। ਉਹਦਾ ਕਹਿੰਦਾ ਉਹਨੂੰ ਪਤਾ ਗੁਰਦੇਵ ਨੂੰ ਪਤਾ, ਉਹ ਅੰਦਰ ਬੈਠਾ।
ਕੁਲਦੀਪ ਨੂੰ ਕਹਿੰਦੇ, ਕੁਲਦੀਪ ਦੇ ਅੰਦਰ
ਉਹਦਾ ਕਹਿੰਦਾ ਉਹਨੂੰ ਪੁੱਛੋ।
ਉਹ ਕੁਲਦੀਪ ਆ, ਇਹਨੂੰ ਬਰਫ਼ ਲਿਆ ਕੇ ਦੇ ਭਾਈ।
ਤੇਰੀ ਜ਼ਿੰਮੇਵਾਰੀ ਹੈ, ਤੈਨੂੰ ਛੱਡਿਆ ਹੋਇਆ। ਕੀ ਹਾਲ ਹੈ?
ਵਧੀਆ ਵੀ ਵਧੀਆ।
ਸਾਰਾ ਮਹਿਕਮਾ ਤੇਰਾ ਹੈ। ਤੂੰ, ਗੱਗੂ ਤੇ ਕਿਲਾ, ਤਿੰਨਾਂ ਜ਼ਿੰਮੇਵਾਰੀ ਹੈ ਜੀ।
ਹਾਂ, ਇਹਦੀ ਹੈ।
ਤਿੰਨਾਂ ਦੀ ਤੁਹਾਡੀ।
ਕਾਹਤੇ ਲਾਤੀ ਡਿਊਟੀ?
ਇੱਥੇ ਕੋਈ ਸਮਾਨ ਦੀ ਘਾਟ ਵਾਧਾ, ਉਹ ਆਪ ਜ਼ਿੰਮੇਵਾਰ ਨੇ।
ਕਿਹੜੇ ਕਿਹੜੇ ਬੰਦੇ?
ਜ਼ਿੰਮੇਵਾਰੀ ਤੇਰੀ ਸੀ, ਬਰਫੀ ਦੀ ਜ਼ਿੰਮੇਵਾਰੀ ਤੇਰੀ ਸੀ।
ਉਹਦੀ ਯਾਰ ਮੇਨ ਬੰਦੇ ਦੀ, ਪਤਾ ਕੀ ਹੈ, ਤੂੰ ਬਾਹਰ ਬੂਰ ਗਿਆ।
ਮੈਂ ਤਾਂ ਹੁਣ ਆਇਆ ਹਜੇ।
ਤੂੰ ਲਿਆ ਜਾ।
ਮੈਨੂੰ ਪਤਾ ਨਹੀਂ ਬਰਫ਼ ਕਿਹੜੀ ਕੁਆਲਿਟੀ ਲੈਣੀ ਹੈ, ਤੁਹਾਨੂੰ ਪਤਾ ਹੈ।
ਦੇਖੋ ਜੀ, ਜਲੇਬੀਆਂ ਦੇ ਬਿਠਾਉਣਾ ਆਇਆ ਬੰਦਾ।
ਇਹ ਤੇ ਕਿਵੇਂ ਬਹਿ ਜੂਗਾ, ਤਵੀ ਤਾਂ ਗਰਮ ਉਹ ਨਹੀਂ ਬਸ।
ਉੱਧਰਲੇ ਪਾਸੇ।
ਇਹ ਤੇ ਗੱਲ ਪੈ ਜੂਗਾ।
ਨਾ ਤੂੰ ਕਹੀ ਨਾ ਜਲੇਬੀ ਦੇ ਬਿਠਾਉਣਾ ਨਾ।
ਉਹ ਜਲੇਬੀਆਂ ਦੇ ਗਏ।
ਤੂੰ ਕਹਿੰਦਾ ਜਲੇਬੀਆਂ ਦੱਬਣਾ।
ਕਹਿੰਦੇ ਨੂੰ ਪਤਾ ਹੈ, ਮੇਰੇ ਕੋਲ ਟਾਈਮ ਨਹੀਂ ਹੈਗਾ।
ਹੋਰ ਤਾਂ ਹੁੰਦਾ।
ਹਰ ਕੀ ਭਗਤ ਮੁਕਤ ਭਵ ਤਰੇ, ਨਾਮ ਜਨ ਸੰਗ ਤੇ ਤਰੇ। ਪਾਰ ਜਾਤ ਅਰਥ ਨਾਮ ਕਾਮ ਤੇ ਹਰ ਨਾਮ। ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਨਤ ਦਾਰਿਦ ਦੁਖ ਲਥਾ। ਨਾਮ ਕੀ ਮਹਿਮਾ ਸੰਤ ਵਸੈ, ਸੰਤ ਵਰਤਾਇ ਸਭ ਵਸੈ, ਸੰਤ ਕਾ ਸੰਗ ਲਤਾ ਕੇ ਪਾਇਐ, ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲ ਕਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ। ਸ਼ਲੋਕ। ਬਹੁ ਸਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ। ਬੂਝਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਅਸ਼ਟਪਦੀ। ਜਾਪ ਤਾਪ ਗਿਆਨ ਸੰਧਾਰ ਧਿਆਨ, ਖਟ ਸਾਖਤ ਸਿਮਰਤ ਗਿਆਨ, ਜੋਗ ਅਭਿਆਸ ਕਰਮ ਧਰਮ ਦਇਆ, ਸਗਲ ਤਿਆਗ ਮਨ ਮਦੇ ਕਰਿਆ। ਅਨਿਕ ਪ੍ਰਕਾਰ ਕੀਏ ਵੋ ਜਤਨਾ, ਪੁਨ ਦਾਨੋ ਦੇਵ ਰਤਨਾ, ਸਰੀਰ ਕਟਾਇਓ ਮੈਂ ਕਰਾ ਵਰਤ ਨੇਮ ਕਰੈ ਵੋ ਭਾਤੀ, ਨਹੀਂ ਤਨ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇਕ ਵਾਰ। ਅਖੰਡ ਪ੍ਰਿਥਵੀ ਉਪਰ ਚਿਰ ਜੀਵੈ, ਮਾਨ ਦਾਸ ਕੀ ਸੁਖ ਹੋਵੈ, ਮਾਇਆ ਪ੍ਰਾਨ ਤਨ ਕੈ ਹਵ, ਕਨਕ ਅਸਵ ਹੈ ਭਰਪੂਰ ਦਾਨ। ਨਿਉ ਕਰਮ ਕਰੈ ਵੋ ਆਸਨ ਜਾਨ, ਜੈਨ ਮਾਰਗ ਸੰਜਮ ਅਪ ਸਾਧਨ, ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਭੀ ਹਉਮੈ ਮਹਿ ਨ ਜਾਵੈ। ਹਰ ਕੇ ਨਾਮ ਸਮ ਸਭ ਕਿਛ ਨਾਹਿ, ਨਾਨਕ ਮੁਖ ਨਾਮ ਜਪੈ ਕਾਲ ਪਾਇ। ਮਨ ਕਾਮਨਾ ਤੀਰਥ ਦੇ ਛੁਟੈ, ਗਰਭ ਮਰਨਾ ਮਨ ਤੇ ਉਠੈ, ਸੋਚ ਕਰੈ ਦਰਸ ਰਾਤ, ਮਨ ਕੀ ਮੈਲਾ ਤਨ ਤੇ ਜਾਤ। ਇਸ ਦੇਹੀ ਕੋ ਬਹੁ ਸੋਗ ਨ ਕਰੈ, ਮਨ ਤੇ ਕਬਹੂ ਨ ਵਿਖਿਆ ਕਰੈ, ਜਲ ਧੋਵੈ ਬਹੁ ਦੇਹ ਨੀਤ, ਸੁਧਤਾ ਹੋਇ ਸਾਚੇ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚੀ, ਨਾਨਕ ਨਾਮ ਤੇ ਸਤ ਮੀਤ। ਬਹੁਤ ਸਿਆਣਪ ਜਨ ਕਾ ਕੋ ਜਾਤਾ,
ਕੁਛ ਨਹੀਂ ਹੁੰਦਾ।
ਲੇਟ ਹੋ ਗਿਆ ਬਾਈ ਤੂੰ।
ਲੇਟ ਕਾਹਨੂੰ ਕੰਮ ਆ, ਜਾ ਰਿਹਾ ਮੈਂ ਤਾਂ ਇੱਕ ਸਵਾਰੀ ਹੋ ਪਿਆ।
ਬਲੌਗ ਪਾਵਾਂਗੇ।
ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਕੋ ਸਦਾ ਦੇਸ, ਬ੍ਰਹਮ ਗਿਆਨੀ ਕਾ ਹਿਰਦੈ ਨ ਜਾਇ ਅਧਿਆਤਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਕੀਮਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਬ੍ਰਹਮ ਗਿਆਨੀ ਕਾ ਅੰਤ ਨਾ ਪਾਰ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਸ੍ਰਿਸ਼ਟ ਕਾ ਸਭ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਭ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੂਰਤ ਜੁਗ ਜੁਗ ਕਾ ਦਾਤਾ, ਬ੍ਰਹਮ ਗਿਆਨੀ ਕੋਟ ਕੋਟ ਵਿਧਾਤਾ, ਬ੍ਰਹਮ ਗਿਆਨੀ ਅਨੰਤ ਨਾਥ, ਬ੍ਰਹਮ ਗਿਆਨੀ ਕਾ ਸਭ ਉਪਰਾਧ, ਬ੍ਰਹਮ ਗਿਆਨੀ ਕੈ ਸਗਲ, ਬ੍ਰਹਮ ਗਿਆਨੀ ਕਾ ਸਗਲ ਆਧਾਰ, ਬ੍ਰਹਮ ਗਿਆਨੀ ਆਪ ਕਰਤਾ। ਨਾਨਕ ਕੋਟ ਮਧੇ ਕੋ ਐਸਾ ਪਰਸ। ਵੈਸ਼ਨੋ ਸੋ ਜਿਸੋ ਪਰਸੋ ਪ੍ਰਸੰਨ, ਵਿਸ਼ਨ ਕੀ ਮਾਇਆ ਤੇ ਹੋਏ ਭਿੰਨ, ਕਰਮ ਕਰਤ ਹੋਵੈ ਨ ਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ, ਕਾਹੂ ਫਲ ਕੀ ਇੱਛਾ ਨਹੀਂ ਬਾਛੈ। ਕੇਵਲ ਭਗਤ ਕੀਰਤਨ ਸੰਗ ਰਾਚੈ, ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉਪਰੋਕਤ ਕਿਰਪਾਲ, ਆਪ ਦ੍ਰਿੜੈ ਨਾਮ ਜਪਾਵੈ, ਨਾਨਕ ਵੈਸ਼ਨੋ ਪਰਮਗਤ ਪਾਵੈ। ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਜਗਤ ਕਾ ਸੰਗ, ਮਨ ਤੇ ਵਿਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰ ਬ੍ਰਹਮ, ਸਾਧ ਸੰਗ ਪਾਪਾ ਮਲ ਖੋਵੈ। ਤਿਸ ਭਗਉਤੀ ਕੀ ਮਤ ਉਤਮ ਹੋਵੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤੈ ਪੈ ਵਿਸਰ ਪ੍ਰੇਤ, ਹਰ ਕੇ ਚਰਨ ਹਿਰਦੈ ਵਸਾਵੈ। ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ, ਸੋ ਪ੍ਰਲਪ ਜੋ ਮਨ ਪ੍ਰਬੋਧੈ। ਰਾਮ ਨਾਮ ਤੁਮੈ ਸੋਧੈ, ਰਾਮ ਨਾਮ ਸਾਰਸ ਕੀ ਗਸ ਪੰਡਤ ਕੇ ਹਿਰਦੇ ਚਲ ਕੀਜੈ, ਹਰ ਕੀ ਕਥਾ ਹਿਰਦੈ ਵਸਾਵੈ, ਸੋ ਪੰਡਤ ਪਰ ਜੋਨ ਨਾ ਆਵੈ। ਵੇਦ ਪੁਰਾਨ ਸਿਮਰਤ ਬੂਝੈ ਮੂਲ, ਦੁਖ ਮੈਂ ਜਾਣੈ ਤੂਲ। ਜੋ ਵਰਨਾ ਕੋ ਦੇਵ ਦੇਵ, ਸੋ ਨਾਨਕ ਪੰਡਤ ਕੋ ਪੰਡਤ ਕੋ ਸੁਧਾਰੇ। ਸ੍ਰੀ ਗੁਰੂ ਸਰਬ ਕੋ ਗਿਆਨ ਜੋ ਮੈਂ ਜਪੈ ਗੁਰੂ ਨਾਮ। ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਤਿਉ ਕੋਇ, ਕਰ ਕਿਰਪਾ ਅੰਤਰ ਧਾਵੈ, ਰਹਿ ਕੁਸ ਤੇ ਮੁਕਤ ਪਾਤਰ ਕੋ ਤਾਰੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ, ਕਾਹੂ ਜੁਗ ਜੁਗਤ ਨ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਗੁਰ ਕਰਮ। ਜਿਸ ਕੈ ਮਨ ਪਾਰਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ, ਆਤਮ ਰਾਮ ਤਿਸ ਨਦਰੀ ਅਰਦਾਸ। ਗਏ ਗਾਵਨ ਪਾਇ ਵਿਸਰਾਮ, ਨਾਨਕ ਹਰ ਕੈ ਸਤਿਗੁਰ ਰਾਮ, ਤਿਸ ਲੋਕ ਕੀ ਵਸੈ, ਤਿਸ ਕੀ ਆਪ ਨਿਵਾਸ ਹੋਏ। ਨਾਨਕ ਇਹ ਗੁਣ ਨਾਮ ਸੁਖ ਮਨੀ, ਦੂਖ ਰੋਗ ਬਿਨਸੇ ਭੈ ਭਰਮ। ਸਾਧ ਨਾਮ ਨਿਰਮਲ ਤਾ ਕੇ ਕਰਮ, ਸਭ ਤੇ ਉੱਚ ਤਾ ਕੀ ਸੋਭਾ ਮਨੀ, ਨਾਨਕ ਕੇ ਗੁਣ ਨਾਮ ਸੁਖਮਨੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਪ੍ਰਿਅ ਤੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਸਭ ਜਾਣਦਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਸਭ ਤੇਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਗਤ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤਿਨ ਕਰਮ ਪਾਇਆ ਤੁਜਨ ਕਾ, ਸੇ ਨਾਮ ਹਿਰਦੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਘਰ ਵਿੱਚ ਵਾਜੇ। ਅਨਹਦ ਸੁਣੋ ਵਡ ਭਾਗੀਓ, ਸਗਲ ਮਨੋਰਥ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ
ਸਗਲ ਵਿਸੂਰੇ।
ਦੂਖ ਰੋਗ
ਸੰਤਾਪ ਉਤਰੇ, ਸੱਚੀ ਬਾਣੀ।
ਸੁਣੀ ਸੰਤ
ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ
ਪੁਨੀਤ ਕਹਤੇ ਪਵਿੱਤ, ਰਹਿਆ ਭਰਪੂਰੇ।
ਸਤਿਗੁਰ
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ
ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ
ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਜਿਨੀ
ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦੇ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀਓ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀਆਂ ਜੋਦੜੀਆਂ ਸਤਿਗੁਰੂ ਜੀ, ਆਪ ਜੀ ਦੀ ਅਪਾਰ ਕਿਰਪਾ ਸਦਕਾ ਵਾਹਿਗੁਰੂ ਜੀ ਸੇਵਕ ਪਰਿਵਾਰ ਵੱਲੋਂ, ਭਾਈ ਹਰਦੇਵ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਵਾਹਿਗੁਰੂ ਜੀ ਨਵੇਂ ਮਕਾਨਾਂ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੀ ਪਵਿੱਤਰ ਬਾਣੀ ਦਾ ਕੋਟ ਆਸਰਾ ਤੱਕਿਆ। ਸ਼ੁਕਰਾਨੇ ਕਰਦੇ ਹੋਏ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਵਾਹਿਗੁਰੂ ਜੀਓ। ਗੁਰਬਾਣੀ ਪੜ੍ਹਦਿਆਂ ਸੁਣਦਿਆਂ ਸੇਵਾ ਕਰਦਿਆਂ ਜੀ ਹਜ਼ੂਰੀ ਵਿੱਚ ਵਿਚਰਦਿਆਂ ਹੋਇਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ ਵਾਹਿਗੁਰੂ ਜੀ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਕਿਰਪਾ ਕਰਨੀ ਜੀ, ਸੁਮੱਤ ਬਖਸ਼ਣੀ, ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਸੁਣਨ ਦੇ ਸੇਵਾ ਕਰਨ ਦੇ ਬਲ ਬਖਸ਼ਣੇ ਵਾਹਿਗੁਰੂ ਜੀ। ਆਈਆਂ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਿਰਪਾ ਕਰਨੀ ਜੀ। ਘਰ ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਵਾਹਿਗੁਰੂ ਜੀ, ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣਾ ਵਾਹਿਗੁਰੂ ਜੀ, ਲੰਮੀ ਉਮਰ ਬਖਸ਼ਿਸ਼ ਕਰਨੀ, ਘਰ ਵਿੱਚ ਸੁਖ ਸ਼ਾਂਤੀ ਵਰਤਾਉਣੀ ਜੀ, ਘਰ ਵਿੱਚ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਵਾਹਿਗੁਰੂ ਜੀ, ਕਾਰੋਬਾਰ ਵਿੱਚ ਵਾਧੇ ਕਰਨੇ, ਬਖਸ਼ੇ ਹੋਏ ਖਜ਼ਾਨਿਆਂ ਵਿੱਚੋਂ ਆਪ ਜੀ ਨੂੰ ਸੁੰਦਰ ਪੈ ਸਾਕੇ ਪਹਿਨਾਏ ਗਏ ਨੇ ਵਾਹਿਗੁਰੂ ਜੀ, ਅੰਗੀਕਾਰ ਕਰਨੇ, ਲੋੜ ਪੈਣ ਤੇ ਸੇਵਕਾਂ ਦੇ ਪਰਦੇ ਕੱਜ ਲੈਣੇ ਜੀ, ਲਾਜ ਰੱਖਣੀ ਵਾਹਿਗੁਰੂ ਜੀ। ਬਖਸ਼ੇ ਹੋਏ ਭੰਡਾਰੇ ਸਜ ਕੇ ਹਾਜ਼ਰ ਹੈ ਜੀ ਵਾਹਿਗੁਰੂ ਜੀ। ਸੰਪੂਰਨ ਆਨੰਦ ਸਾਹਿਬ ਜੀ ਦੇ ਜਾਪ ਹੋਏ।
ਤੇਰੇ ਭਾਣੇ ਸਰਬੱਤ ਦਾ ਭਲਾ।
ਦੋਹਰਾ ਆਗਿਆ ਭਈ ਅਕਾਲ ਕੀ।
ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਲੋਚੈ।
ਸੋਚ ਸ਼ਬਦ ਮੈਂ
ਰਾਜ ਕਰੇਗਾ ਖਾਲਸਾ।
ਆਕੀ ਰਹੇ ਨ ਕੋਇ।
ਖੁਆਰ ਹੋਏ ਸਭ ਮਿਲਣਗੇ।
ਵਜੇ ਸ਼ਰਨ ਜੋ ਹੋਏ।
ਉਠ ਗਈ ਸਭਾ ਮਲੇਛ ਕੀ।
ਠਾਕੁਰ ਕਾ ਸਾਰ।
ਡੰਕਾ ਵਜਿਆ ਫਤਿਹ ਕਾ, ਨੇਕ ਲਾਗੇ ਅਵਤਾਰ।
ਨਾਨਕ ਗੁਰੂ ਗੋਬਿੰਦ ਸਿੰਘ ਜੀ
ਪੂਰਨ ਹੋਏ ਅਵਤਾਰ।
ਜਗਮਗ ਜੋਤ ਵਿਰਾਜ ਰਹੀ ਸ੍ਰੀ ਅਬਚਲ ਨਗਰ ਖੰਡਾ ਜਾ ਕੈ ਹੱਥ ਮੈਂ
ਮਝਾਰ। ਕਲਗੀ ਸੋਹੈ ਸੀਸ।
ਸੋ ਹਮਰੀ ਰਖਿਆ ਕਰੇ।
ਗੁਰੂ ਕਲਗੀਧਰ ਜਗਦੀਸ਼।
ਸੋ ਹਮਰੀ ਰਖਿਆ ਕਰੇ।
ਗੁਰੂ ਕਲਗੀਧਰ ਜਗਦੀਸ਼।
ਵਾਹਿਗੁਰੂ ਨਾਮ ਜਹਾਜ ਹੈ।
ਚੜ੍ਹੇ ਸੋ ਉਤਰੇ ਪਾਰ।
ਜੋ ਸਰਧਾ ਕਰ ਸੇਵੰਦੇ।
ਗੁਰ ਪਾਰ ਉਤਾਰਨਹਾਰ।
ਜੋ ਸਰਧਾ ਕਰ ਸੇਵੰਦੇ।
ਗੁਰ ਪਾਰ ਉਤਾਰਨਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਫਤਿਹ ਪਾਵੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਦਵਾਣੇ ਦੀ ਲਾਜ। ਚਿੱਤੋ ਗੁਪਤੋ ਸਿੰਘੋ ਸ਼ਹੀਦੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ।
ਸਤਿ ਸ੍ਰੀ ਅਕਾਲ।
ਬਾਂਕੀਆਂ ਫੌਜਾਂ ਦੇ ਮਾਲਕ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਤਿ ਸ੍ਰੀ ਅਕਾਲ। ਜੈਕਾਰਾ ਜਾਵੇ, ਫਤਿਹ ਪਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।